ਹੈਲੋ ਗਾਇਜ਼, ਆਹ ਵੇਖੋ, ਮੈਂ ਅੱਜ ਸੋਨਾ ਮੰਗਾਇਆ ਐਮਾਜ਼ੋਨ ਤੋਂ। ਕਹਿੰਦੇ ਐਮਾਜ਼ੋਨ ਤੇ ਸੋਨਾ ਬਹੁਤ ਸਸਤਾ ਮਿਲ ਰਿਹਾ। ਚਲੋ ਹਾਸਾ ਮਜ਼ਾਕ ਇੱਕ ਸਾਈਡ ਤੇ ਰਿਹਾ। ਵੇਖੋ ਵੀ ਮੈਂ ਸਬਜ਼ੀਆਂ ਦੇ ਬੀਜ ਮੰਗਾਏ ਤੇ ਮੈਨੂੰ ਹਾਸਾ ਹੀ ਆਉਣ ਡਿਆ ਵੇਖ ਕੇ। ਰੈੱਡ ਕੈਪਸੀਕਮ, ਸ਼ਿਮਲਾ ਮਿਰਚ, ਚਾਰ ਤੋਂ ਪੰਜ ਬੀਜ ਵਿੱਚ ਪਏ। ਬਰੋਕਲੀ। ਇਸ ਕਰਕੇ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾ ਦਾਂ। ਆਹ ਵੇਖੋ, ਸ਼ਿਮਲਾ ਮਿਰਚ, ਪੰਜ ਬੀਜ, ਪੰਜ ਬੀਜ। ਐਮਾਜ਼ੋਨ ਸਭ ਇਦਾਂ ਹੀ ਆ। ਵੇਖ ਲਓ, ਤੁਹਾਡੇ ਸਾਹਮਣੇ ਜੇ, ਕਿਸੇ 'ਚ ਚਾਰ ਬੀਜ, ਕਿਸੇ 'ਚ ਪੰਜ ਬੀਜ। ਕੁਛ ਨਹੀਂ ਹਾਲ ਇਹਨਾਂ ਦਾ। ਆਹ ਕੀ ਬੀਜ ਭੇਜੇ ਨੇ? ਲਾਉਣ ਲੱਗੇ ਹੀ ਹੱਥ 'ਚੋਂ, ਪਹਿਲੀ ਗੱਲ ਇੰਨੀ ਕੁ ਚੁਟਕੀ ਦੇ ਵਿੱਚੋਂ ਨਿਕਲ ਜਾਣ ਤਾਂ ਫਿਰ ਬੰਦਾ ਨਾ ਨਿਆਣੇ ਕੁੱਟਣ ਜੋਗਾ ਤੇ ਨਾ ਬੀ ਲਾਉਣ ਜੋਗਾ। ਆਹ ਵੇਖੋ, ਬੰਦ ਗੋਭੀ ਦੇ ਬੀਜ, ਆਹ ਵੇਖੋ। ਕੁਛ ਨਹੀਂ ਹਾਲ।